ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾ ਨੂੰ। ਬਾਈ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਅੰਮ੍ਰਿਤਸਰੀ ਨਸਲ ਕਬੂਤਰ ਇੱਕ ਆ ਬਾਈ, ਕਿਹੜੇ ਕਿਹੜੇ ਤਗੜੇ ਘੈਂਟ ਕਬੂਤਰ ਆ ਬਾਈ ਦੇ। ਰੰਗ ਵੇਖੋ ਇਹਨਾਂ ਦੇ। ਭਰਾ ਮੇਰੇ ਵੀਡੀਓ ਪੂਰੀ ਵੇਖ ਕੇ ਤੁਹਾਨੂੰ ਇਹਨਾਂ ਦੀ ਅੱਖਾਂ ਦਾ ਸ਼ੌਂਕ ਕਰਾਉਂਦੇ ਆ, ਖੰਭਾਂ ਦਾ ਸ਼ੌਂਕ ਕਰਾਉਂਦੇ ਆ। ਨਸਲਾਂ ਵੇਖੋ ਬਾਈ ਕਿੱਡੀਆਂ ਕਿੱਡੀਆਂ ਤਗੜੀਆਂ ਅੱਖਾਂ, ਰੰਗ ਵੇਖੋ ਇਹਨਾਂ ਦੇ ਕਿੱਡੇ ਸ਼ਾਨਦਾਰ ਚਿੱਟੀਆਂ ਅੱਖਾਂ ਦੇ ਬਾਈ ਕਬੂਤਰ ਆ। ਆਹ ਵੇਖੋ ਕਿੰਨੇ ਛਪੇ ਛੀਣੇ ਕਬੂਤਰ ਵਿੱਚ ਜਿਹੜੇ ਕਾਲ ਸਿਰੇ ਆ, ਲਾਲ ambersare kbooter ਵੀ ਵੇਖੋ। ਤੇ ਇਹਨਾਂ ਦਾ ਬਾਈ ਪੂਰੀ ਵੀਡੀਓ ਵੇਖੋ, ਤੁਹਾਨੂੰ ਅੱਖਾਂ ਦਾ ਸ਼ੌਂਕ ਕਰਾਉਂਦੇ ਇਹਨਾਂ ਦੇ ਫੜ ਕੇ ਖੰਭਾਂ ਦਾ ਸ਼ੌਂਕ ਕਰਾਉਂਦੇ ਆ। ਨਾ ਇਹ ਸ਼ੌਂਕ ਕਰੋ ਤੁਸੀਂ ਇਹਨਾਂ ਦਾ, ਵੇਖੋ ਕਿੱਡੇ ਸ਼ਾਨਦਾਰ ਰੰਗ ਵੇਖੋ ਇਹਨਾਂ ਦੇ ਬਾਈ, ਕਿੱਡੇ ਘੈਂਟ ਆ ਕਬੂਤਰ, ਸਾਰੇ ਚੰਗੇ ਕਬੂਤਰ ਆ। ਆਹ ਵੇਖੋ ਲਾਲ ਸਿਰਾ ਚਿੱਟੀਆਂ ਅੱਖਾਂ। ਆਹ ਕਬੂਤਰ ਵੇਖੋ ਕਾਲੀ ਇੱਕ, ਅੱਗੇ ਆਹ ਵੇਖੋ ਲਾਲ ਸਿਰੇ ਕਬੂਤਰ ਆ। ਸਾਰੇ ਇੱਕੋ ਜਿਹੇ ਬਾਈ ਕਬੂਤਰ ਆ, ਲਾਲ ਸਿਰੇ ਵਿੱਚ ਕਾਲ ਸਿਰੇ ਜਿਹੜੇ ਆ ਛੀਣੇ ਜਿਹੇ ਛਪੇ ਛਪੇ ਦੋ ਚਾਰ ਹੀ ਆ, ਬਾਕੀ ਜ਼ਿਆਦੇ ਲਾਲ ਕਬੂਤਰ ਆ। ਆਹ ਵੇਖੋ ਕਿੱਡਾ ਛਪਿਆ ਕਬੂਤਰ ਚਿੱਟੀਆਂ ਅੱਖਾਂ ਦਾ। ਇੱਕ ਆਹ ਬਾਈ ਕਾਲਾ ਜਿਹਾ ਜਿਹੜਾ ਚਿੱਟੀਆਂ ਅੱਖਾਂ ਦਾ ਕਬੂਤਰ, ਬਾਕੀ ਲਾਲ ਕਬੂਤਰ ਵੇਖੋ। ਆਹ ਕਿੱਦਾਂ ਬੋਲਣ ਡਿਆ, ਛੀਣੇ ਦੋਵੇਂ ਆ ਵੇਖੋ। ਇਹ ਵੀ ਛੀਣਾ ਜਿਹਾ ਹੀ ਆ, ਕਾਲਾ ਜਿਹੜਾ ਜ਼ਿਆਦਾ ਕਾਲਾ ਥੋੜ੍ਹਾ। ਬਾਕੀ ਆਹ ਵੇਖੋ ਇੱਕ ਆਹ ਬਾਈ ਜ਼ੈਲਦਾਰ ਵੇਖੋ ਕਿੱਡੇ ਛਪੇ ਦੋ ਆ, ਛੀਣੇ ਛਪੇ ਜ਼ੈਲਦਾਰ। ਬਾਕੀ ਬਾਈ ਕੋਲ ਜ਼ਿਆਦਾ ambersare kbooter ਆ, ਅੰਮ੍ਰਿਤਸਰੀ ਨਸਲ। ਇੱਕ ਆਹ ਬਾਈ ਹੈਗਾ ਛੀਣਾ ਜਿਹਾ ਨਾ, ਬਾਕੀ ਆ ਕਾਲੇ ਜਿਹੜੇ ਆ। ਇਹ ਤੁਹਾਨੂੰ ਆਪਾਂ ਅੱਖਾਂ ਦਾ ਸ਼ੌਂਕ ਰਹਿੰਦਾ ਤੇ ਵੀਡੀਓ ਪੂਰੀ ਵੇਖਿਓ ਮੇਰੇ ਭਰਾ, ਅੱਖਾਂ ਦਾ ਵੀ ਸ਼ੌਂਕ ਕਰਾਉਂਦੇ ਕਬੂਤਰਾਂ ਦੇ ਆਪਾਂ। ਆਹ ਇੱਕ ਬਾਈ ਚਿੱਟੀਆਂ ਅੱਖਾਂ ਦਾ ਅੰਮ੍ਰਿਤਸਰਾ, ਅੱਖ ਵੇਖੋ ਕਿੱਡੀ ਐ ਚਿੱਟੀ ਪਿਓਰ। ਅੱਗੇ ਆ ਗਿਆ ਵੀ ਚਿੱਟੀਆਂ ਅੱਖਾਂ ਦਾ, ਵੇਖੋ ਰੰਗ ਵੇਖੋ ਇਹਦਾ ਲਾਲ ਗੂੜੇ ਰੰਗ। ਅੱਗੇ ਆ ਗਿਆ ਚਿੱਟੀਆਂ ਅੱਖਾਂ ਦਾ ਬਾਈ ਛੀਣਾ, ਰੰਗ ਵੇਖੋ ਇਹਦਾ, ਅੱਖ ਵੇਖੋ ਚਿੱਟੀ ਅੱਖ ਇਹਦੀ, ਕਿੱਡੀ ਵਧੀਆ ਅੱਖ ਆ। ਅੱਗੇ ਲਾਲ ਅੰਮ੍ਰਿਤਸਰਾ, ਇਹ ਵੀ ਅੱਖ ਵੇਖੋ ਚਿੱਟੀ, ਬੋਦੀ ਬਣੀ ਉੱਪਰ, ਚਿੱਟੀ ਅੱਖ ਆ।